ਤੇ ਦੋਸਤੋ, ਕਈ ਵਾਰ ਕੀ ਹੁੰਦਾ, ਤੁਹਾਨੂੰ ਰਾਹ ਜਾਂਦੇ ਕੋਈ ਵੀ ਪਰਸਨ ਤੁਹਾਨੂੰ ਕਹਿੰਦਾ, "ਵੀਰੇ, ਮਾੜਾ ਜਿਹਾ ਫੋਨ ਦਈਂ ਯਾਰ, ਇਦਾਂ ਦਾ ਕਰਕੇ ਮੈਂ ਆਪਦੇ ਪਾਪਾ ਨੂੰ ਫੋਨ ਕਰਨਾ, ਆਪਦੀ ਮੰਮੀ ਨੂੰ ਫੋਨ ਕਰਨਾ, ਪਲੀਜ਼ ਯਾਰ, ਜ਼ਰੂਰੀ ਆ, ਮੈਂ ਇੱਥੇ ਆ, ਪਲੀਜ਼ ਇੱਕ ਕਾਲ ਕਰਨੀ, ਜਸਟ ਇੱਕ ਕਾਲ, ਮਾੜਾ ਜਿਹਾ ਫੋਨ ਦੇ ਦਿਓ, ਪਲੀਜ਼, ਪਲੀਜ਼, ਪਲੀਜ਼।" ਤੁਸੀਂ ਦੇ ਦਿੰਦੇ ਹੋ, ਤੁਸੀਂ ਕਹਿੰਦੇ, "ਚੱਲ ਕੋਈ ਨਹੀਂ ਵੀਰੇ, ਕਰ ਲਾ।" ਜਦੋਂ ਉਹ ਕਾਲ ਕਰਦਾ, ਕਾਲ ਕਰਨ ਤੋਂ ਬਾਅਦ ਫੋਨ ਤੁਹਾਡੇ ਕੋਲੇ ਆ ਜਾਂਦਾ। ਅੱਧੇ ਘੰਟੇ ਬਾਅਦ ਤੁਹਾਡੇ ਖਾਤੇ ਦੇ ਵਿੱਚੋਂ ਜਿੰਨੀ ਵੀ ਤੁਹਾਡੀ ਜਮ੍ਹਾਂ ਪੂੰਜੀ ਹੁੰਦੀ, ਸਾਰੀ ਨਿਕਲ ਜਾਂਦੀ ਹੈ। ਤੁਸੀਂ ਸੋਚਦੇ ਹੋ, ਯਾਰ ਮੈਨੂੰ ਤਾਂ OTP ਵੀ ਨਹੀਂ ਆਇਆ। ਜੇਕਰ ਕਿਸੇ ਨੇ froad ਕਰਨਾ ਹੁੰਦਾ ਨਾ, ਅੱਜ ਕੱਲ੍ਹ OTP ਆਉਂਦਾ ਚਾਰ ਪੰਜ ਅੱਖਰਾਂ ਦਾ, ਪਰ ਤੁਸੀਂ ਕਹਿ ਦਿੰਦੇ, ਯਾਰ ਮੈਨੂੰ OTP ਨਹੀਂ ਆਇਆ, ਪੈਸੇ ਕਿਵੇਂ ਨਿਕਲ ਗਏ ਯਾਰ? ਤੁਸੀਂ ਬੈਂਕ ਜਾਂਦੇ, ਯਾਰ ਮੇਰੇ ਪੈਸੇ ਕਿਵੇਂ ਨਿਕਲ ਗਏ? ਉਹ ਕਹਿੰਦੇ, ਬਾਈ ਜੀ, ਤੁਸੀਂ OTP share ਕੀਤਾ ਹੋਊਗਾ, ਉਹਦੇ ਕਰਕੇ ਤੁਹਾਡੇ ਪੈਸੇ ਨਿਕਲ ਗਏ। ਫਿਰ ਤੁਹਾਨੂੰ ਯਾਦ ਆਉਂਦਾ, ਯਾਰ ਉਹ ਲੜਕੀ ਨੂੰ ਮੈਂ ਦਿੱਤਾ ਸੀ, ਪਰ ਫਿਰ ਵੀ ਤੁਹਾਡੇ ਮਨ 'ਚ ਇਹ ਹੁੰਦਾ, ਯਾਰ OTP ਤਾਂ ਆਇਆ ਨਹੀਂ, ਪੈਸੇ ਕਿਵੇਂ ਨਿਕਲ ਗਏ? ਤਾਂ ਦੋਸਤੋ, ਮੈਂ ਇਹ ਨਹੀਂ ਕਹਿੰਦਾ ਪੰਜੇ ਉਂਗਲਾਂ ਇੱਕੋ ਜਿਹੀਆਂ ਹੋਣਗੀਆਂ, ਕਈ ਵਾਰਾਂ ਕਿਸੇ ਦੀ ਮਜਬੂਰੀ ਵੀ ਹੁੰਦੀ ਆ, ਪਰ ਕਈ ਵਾਰਾਂ ਕੀ ਹੁੰਦਾ, ਅੱਜ ਕੱਲ੍ਹ ਕਿਵੇਂ froad ਕਰਦੇ ਤੁਹਾਨੂੰ ਮੈਂ ਦੱਸ ਦਿੰਦਾ। ਤੁਹਾਡਾ ਫੋਨ ਤੁਹਾਡੇ ਤੋਂ ਲਿਆ ਜਾਂਦਾ, ਉਸ ਤੋਂ ਬਾਅਦ ਕੀ ਕਰਦੇ ਆ, *401* ਅੱਗੇ ਆਪਦਾ ਨੰਬਰ ਲਿਖ ਕੇ ਡਾਇਲ ਕਰ ਲੈਂਦੇ ਆ। ਜਿਵੇਂ ਕਿ *401* ਅੱਗੇ ਆਪਦਾ ਨੰਬਰ ਲਿਖ ਕੇ ਉਹ ਇਦਾਂ ਦਾ ਕਰਕੇ ਇਹਨੂੰ ਇੱਥੋਂ ਐ ਡਾਇਲ ਕਰ ਦਿੰਦੇ ਆ। ਇਦਾਂ ਕਰਨ ਨਾਲ ਕੀ ਹੁੰਦਾ ਵੀ ਜਿੰਨੀਆਂ ਵੀ ਤੁਹਾਨੂੰ ਕਾਲਾਂ ਆਉਣਗੀਆਂ, ਜਿੰਨੇ ਵੀ ਤੁਹਾਨੂੰ ਮੈਸੇਜ ਆਉਣਗੇ, ਜਿੰਨੇ ਵੀ ਤੁਹਾਨੂੰ OTP ਆਉਣਗੇ, ਉਹ ਸਾਰੇ ਉਸ ਨੰਬਰ ਤੇ ਸ਼ਿਫਟ ਹੋ ਜਾਂਦੇ ਆ। ਉਹ ਕੀ ਕਰਦੀ ਆ ਵੀ ਇਦਾਂ ਦਾ ਕਰਕੇ ਤੁਹਾਡੇ ਨਾਲ froad ਕਰ ਲੈਂਦੀ, ਉਸ ਤੋਂ ਬਾਅਦ ਤੁਹਾਡੇ ਸਾਰੇ ਪੈਸੇ ਕੱਢ ਲੈਂਦੀ। ਜਦੋਂ OTP ਉਧਰ ਸ਼ਿਫਟ ਹੋ ਗਏ, ਕਿਉਂਕਿ ਤੁਸੀਂ ਉਹਨੂੰ ਫੋਨ ਦਿੱਤਾ ਸੀ, ਉਹਨੇ ਇਹ ਨੰਬਰ ਭਰ ਲਿਆ, *401* ਲਿਖ ਕੇ ਉਹਨੇ ਆਪਦਾ ਨੰਬਰ ਭਰਤਾ, ਸਾਰੇ ਵੀ ਯਾਨੀ ਕਿ ਕਾਲਾਂ ਫਾਰਵਰਡ ਹੋ ਗਈਆਂ, ਮੈਸੇਜ ਹੋ ਗਏ, OTP ਹੋ ਗਿਆ, ਪੈਸੇ ਉਹਨੇ ਕਢਾ ਹੀ ਲੈਣੇ ਆ। ਜੇਕਰ ਤੁਹਾਡੇ ਨਾਲ ਇਦਾਂ ਹੋਵੇ ਜਾਂ ਹੋ ਗਿਆ, ਤਾਂ ਤੁਸੀਂ ਉਸ ਨੂੰ ਬੰਦ ਕਿਵੇਂ ਕਰਨਾ ਤੇ ਚੈੱਕ ਕਿਵੇਂ ਕਰਨਾ ਵੀ ਵਾਕਈ ਮੇਰੀ ਕਾਲ ਫਾਰਵਰਡ ਹੋ ਰਹੀ ਹੈ? ਤਾਂ ਤੁਸੀਂ ਚੈੱਕ ਵੀ ਕਰ ਸਕਦੇ ਹੋ। ਕਈ ਵਾਰ ਆਪਾਂ ਨੂੰ ਪਤਾ ਨਹੀਂ ਨਾ ਹੁੰਦਾ, ਰਾਹ 'ਚ ਆਪਾਂ ਨੂੰ ਕਿਸੇ ਨੂੰ ਫੋਨ ਦੇਤਾ, ਬਾਅਦ 'ਚ ਦਬ ਦਬ ਤੁਸੀਂ ਚੈੱਕ ਕਰ ਲਓ ਵੀ ਆਪਣੀ ਕਾਲ ਫਾਰਵਰਡ ਤਾਂ ਨਹੀਂ ਹੋ ਰਹੀ। ਉਸ ਦੇ ਵਾਸਤੇ ਤੁਸੀਂ ਕੀ ਕਰਨਾ, *#*#21# ਲਿਖ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡੀ ਕੋਈ ਕਾਲ ਫਾਰਵਰਡ ਤਾਂ ਨਹੀਂ ਹੋ ਰਹੀ, ਤੁਹਾਡਾ ਮੈਸੇਜ ਜਾਂ OTP forward ਤਾਂ ਨਹੀਂ ਹੋ ਰਿਹਾ। ਇਸ ਨਾਲ ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਵੀ ਠੀਕ ਹੈ, ਮੇਰਾ ਸੇਫ ਆ। ਅਗਰ ਤੁਸੀਂ ਇਸ ਨੂੰ ਰੋਕਣਾ, ਤੁਹਾਡਾ ਸੱਚੀ ਤੁਹਾਡੀ OTP ਜਾਂ ਕਾਲਾਂ ਫਾਰਵਰਡ ਹੋ ਰਹੀਆਂ ਨੇ, ਤਾਂ ਉਸ ਨੂੰ ਰੋਕਣ ਵਾਸਤੇ ਤੁਸੀਂ ਕੀ ਡਾਇਲ ਕਰਨਾ, ##002# ਇਹਨੂੰ ਡਾਇਲ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਇਹਨੂੰ ਡਾਇਲ ਕਰਕੇ ਤੁਹਾਡਾ ਜੋ ਵੀ ਕਾਲਾਂ ਫਾਰਵਰਡ ਹੋ ਰਹੀਆਂ, OTP forward ਹੋ ਰਹੇ, ਮੈਸੇਜ ਫਾਰਵਰਡ ਹੋ ਰਹੇ ਨੇ, ਉਹ ਸਾਰੇ ਤੁਹਾਡੇ ਬੰਦ ਹੋ ਜਾਣਗੇ ਜਦੋਂ ਤੁਸੀਂ ##002# ਕਰਕੇ ਡਾਇਲ ਕਰ ਦੋਗੇ। ਇਸ ਤਰ੍ਹਾਂ ਦੇ scam ਤੋਂ ਬਚੋ। ਬਹੁਤ ਸਾਰੇ ਵੀਰਾਂ ਨਾਲ ਇਦਾਂ ਹੋ ਚੁੱਕਿਆ ਹੈ, ਕਿਉਂਕਿ ਉਹਨਾਂ ਨੇ ਇਦਾਂ ਲੱਗਦਾ, ਯਾਰ ਮੈਨੂੰ OTP ਨਹੀਂ ਆਇਆ, ਫਿਰ ਵੀ ਪੈਸੇ ਕਿਵੇਂ ਨਿਕਲ ਜਾਂਦੇ? ਪੈਸੇ ਇਦਾਂ ਨਿਕਲ ਜਾਂਦੇ। ਅਣਜਾਣ ਬੰਦੇ ਨੂੰ ਫੋਨ ਨਾ ਫੜਾਇਆ ਕਰੋ। ਜੇਕਰ ਤੁਸੀਂ ਕਿਸੇ ਨੂੰ ਗੱਲ ਕਰਾਉਣੀ ਆ ਤਾਂ ਉਹਨੂੰ ਕਹੇ, ਬਾਈ ਜੀ ਰੁਕ, ਨੰਬਰ ਦੱਸ, ਹੈੱਡਫੋਨ ਉਹਦੇ ਸਪੀਕਰ ਔਨ ਕਰਕੇ ਉਹਦੀ ਗੱਲ ਕਰਾਓ, ਫੋਨ ਤੁਹਾਡੇ ਹੱਥ 'ਚ ਹੋਵੇ। ਕੋਸ਼ਿਸ਼ ਕਰੋ ਫੋਨ ਵੀ ਘੁੱਟ ਕੇ ਫੜ ਲਓ, ਕਿਤੇ ਫੋਨ ਨਾ ਖੋਹ ਕੇ ਲੈ ਜਾਣ। ਤਾਂ ਇਦਾਂ ਤੁਸੀਂ ਗੱਲ ਕਰਾ ਸਕਦੇ। ਕਦੀ ਕਿਸੇ ਵੀ ਪਰਸਨ ਨੂੰ ਆਪਦਾ ਫੋਨ ਨਾ ਦਿਓ, ਉਹਦੇ ਹੱਥ 'ਚ ਨਾ ਫੜਾਓ। ਜੇਕਰ ਉਹਨੇ *401* ਆਪਦਾ ਨੰਬਰ ਡਾਇਲ ਕਰ ਲਿਆ ਤਾਂ ਸਮਝੋ ਸਾਰੀਆਂ ਕਾਲਾਂ ਉਹਦੇ ਉੱਤੇ ਡਾਇਵਰਟ ਹੋ ਜਾਣਗੀਆਂ। ਉਸ ਤੋਂ ਬਾਅਦ ਜੇਕਰ ਤੁਸੀਂ ਚੈੱਕ ਕਰਨਾ ਤਾਂ *#21# ਡਾਇਲ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਸਾਡੀ ਕਿਤੇ ਕਾਲਾਂ ਫਾਰਵਰਡ ਤਾਂ ਨਹੀਂ ਹੋ ਰਹੀਆਂ। ਉਸ ਤੋਂ ਬਾਅਦ ਤੁਸੀਂ ਬੰਦ ਕਰਨਾ ਤਾਂ ਤੁਸੀਂ ##002# ਕਰਕੇ ਇਹ ਸਭ ਸਿਸਟਮ ਬੰਦ ਕਰ ਸਕਦੇ ਹੋ। ਤਾਂ ਇਸ ਤਰੀਕੇ ਨਾਲ ਬਹੁਤ ਵੱਡੇ froad ਹੋ ਰਹੇ ਨੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਬਾਈ ਜੀ ਸ਼ੇਅਰ ਕਰ ਦਿਓ, ਤੁਹਾਡਾ ਹੀ ਫਾਇਦਾ, ਮੇਰਾ ਕੋਈ ਫਾਇਦਾ ਨਹੀਂ, ਤੁਹਾਡਾ ਫਾਇਦਾ। ਸ਼ੇਅਰ ਕਰ ਲਓ, ਬਚ ਜਾਓਗੇ froad ਤੋਂ। Okay bye, love you.